ਕਿਸਾਨ ਵੀਰ, ਆਪਾਂ ਪਹੁੰਚ ਗਏ ਹਾਂ kotkapura ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਪਹਿਲੀ ਟਰਾਲੀ ਦੀ ਜਿਹੜੀ ਬੋਲੀ ਲੱਗ ਚੁੱਕੀ ਹੈ ਜੀ। ਠੀਕ ਹੈ, ਦੋ ਸੌ ਤੇ ਪੰਜ ਰੁਪਏ ਲੱਗੇ ਜੀ ਪਹਿਲੀ ਟਰਾਲੀ ਤੇ ਨਾਗ ਰਹਿ ਗਈ ਚਾਰ ਹੋਰ ਜੀ। ਇਹ ਦੇਖਦੇ ਹਾਂ ਕੀ ਰੇਟ ਜਾਂਦੇ ਆ। ਤਰੀਕ ਹੈਗੀ ਹੈ ਬਾਈ ਜੀ ਉਨੱਤੀ ਮਈ ਦੋ ਹਜ਼ਾਰ ਪੱਚੀ। ਲਓ ਜੀ, ਦੂਸਰੀ ਟਰਾਲੀ ਦੇਖਦੇ ਹਾਂ।
ਹਾਂ ਬਾਈ,
ਨਹੀਂ ਆਪਾਂ ਨੂੰ ਲੈਣੀ।
ਉਹ ਲੈਣ ਨਾਲ ਤਾਂ ਕੋਈ ਹੈ ਨਹੀਂ। ਹਾਂ ਬਾਈ, ਹੈਂ
ਰੱਖ ਲੂ ਸੌ ਰੁਪਈਆ।
ਆ ਡੇਢ ਸੌ ਰੁਪਿਆ। ਕੋਈ ਨਹੀਂ, ਖੜ ਜਾ। ਡੇਢ ਸੌ, ਡੇਢ ਸੌ, ਡੇਢ ਸੌ।
ਤੂੜੀ ਹੈਗੀ ਥੋੜੀ ਗਿੱਲੀ ਆ, ਬਾਅਦ ਚ ਨਾ ਕਹੀਂ ਆਹ ਆਇਆ ਤੈਨੂੰ ਵਿਖਾ ਦੇਣਾ।
ਕਿਹੜੀ ਗਿੱਲੀ ਆ? ਗਿੱਲੀ ਆ ਬਾਈ?
ਛਿੱਟ ਲੱਗੀ ਆ ਬਾਈ। ਲੱਗੀ ਆ ਸਿਰ ਤੈਨੂੰ ਮੈਂ ਵਿਖਾ ਦੇਣਾ।
ਦੱਸੋ ਨਾ, ਦੇ ਰਹੀ ਆ ਯਾਰ ਇਹ ਜਦੋਂ ਲੈ ਦੱਸ।
ਮੈਂ ਤੈਨੂੰ ਕਹਿ ਦਿੰਦਾ ਯਾਰ ਵਿਖਾ ਵੀ ਦੇਣਾ ਤੈਨੂੰ। ਛਿੱਟ ਲੱਗੀ ਆ।
ਤੂੰ ਛਿੱਟ ਕੱਢ ਕੇ ਫੜਾ ਦੇ, ਅਗਲੇ ਨੂੰ ਪਤਾ ਲੱਗ ਜੇ ਕਿ ਨਹੀਂ।
ਹਾਂ ਛਿੱਟ ਲੱਗੀ ਆ। ਸਾਰੇ ਆਪਾਂ ਨੂੰ ਤੂੜੀ ਦਾ ਕੰਮ ਕਰਦੇ ਨੇ ਹੁਣ ਤਾਂ ਤੈਨੂੰ ਪਤਾ ਹੀ ਹੈ ਭੱਟੀ ਨੂੰ।
ਚੱਲ ਬਾਈ, ਅੱਜ ਨਿਕਲਦੀ ਬਾਈ, ਵੇਖ ਕੇ ਬੋਲੀ ਦੋ। ਬਾਈ ਤਾਂ ਨਿਕਲਦੀ ਬਾਈ।
ਹਾਂ ਮੁੜ ਕੇ ਨਹੀਂ ਨਹੀਂ, ਛਿੱਟ ਲੱਗੀ ਆ ਸਾਰੀ ਛੋਈ ਜੀ ਤੋਂ ਜਦੋਂ।
ਹਾਂ ਬੋਲ ਬਾਈ।
ਹਾਂ ਐ ਮੁੜ ਕੇ ਉੱਥੇ ਰੜੀ ਦੀ ਗੱਲ। ਨਹੀਂ ਨਹੀਂ, ਗੱਲ ਐ ਖੋਲ ਕੇ ਦੱਸ ਦਿਓ ਮੁੜ ਕੇ ਫਾਇਦਾ ਕੀ।
ਨਹੀਂ ਬਾਈ ਯਾਰ, ਚਿੱਤ ਮਨ ਵੇਖੋ ਕਿਉਂ ਬਾਈ,
ਹਾਂ ਸ਼ਰਾਬੀ ਆ ਪਤਾ ਲੱਗਦਾ।
ਤੁਹਾਡੇ ਸਾਹਮਣੇ ਆ ਬਾਈ। ਹਾਂ ਬੋਲਣਾ ਬਾਈ ਕਿਵੇਂ?
ਕਿੰਨੇ ਡੇਢ ਸੌ ਲਿਖਿਆ?
ਹਾਂ ਪਚਵੰਜਾ, ਪਚਵੰਜਾ ਬੋਲਾਂਗੇ ਨਾ?
ਪਚਵੰਜਾ ਕਰ ਦੇ।
ਹਾਂ ਬਾਈ, ਠੀਕ ਹੈ। ਇਹ ਪੁੱਛ ਲੈ ਪਹਿਲਾਂ, ਫਿਰ ਗੱਲ ਕਰਾਂਗੇ ਤਾਂ।
ਆਹੋ ਮਨ ਮੁੜੀਆ ਕਦੇ ਕਦੇ ਆਹੋ।
ਲਓ ਜੀ, ਇਹ ਵੇਖੀਏ ਇੱਕ ਸੌ ਤੇ ਪਚਵੰਜਾ ਰੁਪਏ ਹਜੇ ਤੱਕ। ਹੁਣ ਆਏ ਦੋ ਤਿੰਨ ਗਾਹਕ ਆਏ ਕਿ ਮਿਸਤਰੀ ਆਏ ਆ?
ਆਇਆ ਆਇਆ
ਮਿਸਤਰੀ ਇਹਦਾ ਵੀ ਸਾਰੇ।
ਪਾਲੀਆਂ ਖੜੀਆਂ ਪੰਜ ਪਈਆਂ। ਬੋਲ ਕਿੱਥੇ ਗਿਆ?
ਇੱਕ ਸੌ ਪਚਵੰਜਾ ਵਿਕਦੀ ਆ।
ਇਸ ਮੁੰਡੇ ਨੂੰ ਇਸ ਮੁੰਡੇ ਕੋਲ ਤਾਂ ਮਾੜਾ ਨਾ।
ਇੱਕ ਸੌ ਪਚਵੰਜਾ ਕੇਵਲ ਨਾਲ ਗੱਲ ਕਰਦਾ।
ਹੈਂ?
ਹੈਲੋ, ਇੱਕ ਸੌ ਪਚਵੰਜਾ ਵਿਕੀ ਆ ਬਾਈ।
ਗਿੱਲੀ ਵੀ ਆ
ਹਾਂ
ਪਾਣੀ ਨਹੀਂ ਮੀਂਹ ਦੀ ਗਿੱਲੀ ਆ।
ਬਾਈ, ਇਹੀ ਆ ਚੰਗੀ ਤੂੜੀ ਦੋ ਸੌ ਵਿਕੀ ਆ। ਹਾਂ ਹਾਂ ਵੇਖ ਫਿਰ
ਲਓ ਜੀ, ਇਹ ਵਗ ਗਈ ਇੱਕ ਸੌ ਤੇ ਪਚਵੰਜਾ ਰੁਪਈਏ ਜੀ ਦੂਸਰੀ ਟਰਾਲੀ, ਤੇ ਨਗ ਰਹਿ ਗਏ ਤਿੰਨ ਹੋਰ ਜੀ। ਪੰਜ ਨਗ ਆਏ ਸੀਗੇ ਤੇ ਤਿੰਨ ਨਗ ਰਹਿ ਗਏ। ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਤੂੜੀ ਦਾ ਬਈ ਬਹੁਤ ਜ਼ਿਆਦਾ ਮੰਦਾ ਹੈ। ਤੂੜੀ ਨੂੰ ਜਿਹੜੀ ਛਿੱਟ ਲੱਗੀ ਸੀ ਤੇ ਵਿੱਚ ਥੋੜੀ ਪੁਰਾਣੀ ਵੀ ਸੀ,
ਉਹ ਰਾਜ ਪੈਸੇ ਰੱਖਿਆ ਕਰ ਇਹਦਾ ਜੇ ਕੋਈ ਭੱਜਦਾ ਨਹੀਂ।
ਤਾਂ ਕਰਕੇ ਇਹਦਾ ਰੇਟ ਲੱਗਿਆ ਇੱਕ ਸੌ ਤੇ ਪਚਵੰਜਾ ਰੁਪਈਏ। ਤਿੰਨ ਨਗ ਰਹਿ ਗਏ, ਦੇਖਦੇ ਹਾਂ ਕੀ ਰੇਟ ਜਾਂਦੇ ਆ।
ਹਾਂ ਭਾਈ, ਮਾਲਸਰ,
ਚਲਾਈ ਨੂੰ ਹੈਗੇ ਵੱਡੀ ਤੇਰੇ।
ਓ ਭਾਈ ਮਾਲਸਰ ਜਾਏਗਾ?
ਜਾਂ ਵੀ ਆ ਗੱਲ ਸੁਣ।
ਜਾਊਗਾ ਭਾਈ, ਬੋਲ।
ਤਲਾਈ।
ਹਾਂ ਰਾਣੀ, ਕਿਵੇਂ? ਇਹਦਾ ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ। ਹਾਂ ਭਾਈ, ਦੋ ਸੌ ਤੀਹ ਰੁਪਏ ਬੋਲਣਾ ਭਾਈ ਕਿਨੇ? ਦੋ ਸੌ ਤੀਹ ਰੁਪਏ ਭਾਈ ਸਮਾਨ ਸਰ, ਅੱਠ ਸੌ ਰੁਪਏ ਕਿਰਾਇਆ।
ਲਓ ਜੀ, ਦੋ ਸੌ ਤੇ ਤੀਹ ਰੁਪਈਏ ਲੱਗ ਗਈ ਜੀ, ਅੱਠ ਸੌ ਰੁਪਈਆ ਕਿਰਾਇਆ। ਇਹ ਟਰਾਲੀ ਲੱਗੀ ਹੈ ਦੋ ਸੌ ਤੇ ਤੀਹ ਰੁਪਈਏ। ਨਹੀਂ, ਨਗ ਰਹਿ ਗਏ ਦੋ ਹੋਰ ਜੀ। ਇਹ ਦੇਖਦੇ ਆ ਕੀ ਰੇਟ ਜਾਂਦੀ। ਇੱਕ ਜਾਲੀ ਵਾਲੀ ਰਹਿ ਗਈ ਤੇ ਇੱਕ ਦੂਸਰੀ ਰਹਿ ਗਈ।
ਹਾਂ ਭਾਈ, ਹਾਂ।
ਨਹੀਂ ਨਹੀਂ
ਇਹਨਾਂ ਦੇ ਨਾਲ ਦੋ ਸੌ ਚੱਕਣ ਲੱਗ ਗਏ ਘਰੋਂ।
ਨਹੀਂ ਨਹੀਂ ਨਹੀਂ, ਕੋਈ
ਹਲੇ ਨਹੀਂ ਚੱਕਣ ਲੱਗੇ ਹੁਣ। ਇਹ ਦੋ ਸੌ ਤੀਹ ਨੂੰ ਇੱਥੇ ਕਦੋਂ ਵੇਚਣੀ ਕਰੇ?
ਉਹਨਾਂ ਨੇ ਉਹਨਾਂ ਦਾ ਵੇਚਤਾ, ਉਹ ਹੱਥ ਵੇਚਤਾ ਉਹਨਾਂ ਨੇ ਉਹਨਾਂ ਨੇ ਸਾਡੇ ਰੋੜਾਂ ਨੇ।
ਇਹਨਾਂ ਨੇ
ਹਾਂ, ਖੰਭੇ ਖੁੰਭੇ ਲਾ ਲਏ ਤੇ ਤੋੜੀ ਤਾਂ ਨਹੀਂ ਲੱਗਿਆ ਸੀ ਉਹ।
ਕਿਹਨਾਂ ਨੇ? ਬਾਲੇ ਤਾਂ
ਹਾਂ, ਉਹ
ਕਰਦਾ ਤੂੰ ਸੱਚੀ ਦੱਸ।
ਸਹੀ ਆ। ਉਹਨਾਂ ਨੇ ਜਿਹੜੇ ਆਪਦੀ ਤੂੜੀ ਪਈ ਢੱਕ ਕੇ ਤਰਪਾਲ ਦਿੱਤਾ ਵੱਡਾ ਤੇ ਉਹ ਛੱਡ ਕੇ ਮਤਲਬ ਖੜਾ ਵੀ ਟਰਾਲੀ ਟਰੂਲੀ ਵੇਚ ਗਈ ਯਾਰ।
ਤੂੰ ਮੈਨੂੰ ਮਾੜਾ ਜਿਹਾ ਟਿਕਾਣਾ ਦੱਸ।
ਦਾ ਇੰਨੇ ਚਿਰ ਕੌਣ ਕਿਸ਼ਤਾਂ ਤੇ ਸੀਗੇ, ਸਾਰਾ ਕੁਛ
ਬੋਲੀ ਕਰੀ ਜਾਂਦਾ ਤੂੜੀ ਦੀ, ਬਾਅਦ ਚ ਕਰਦਾ ਗੱਲ।
ਕਿਸ਼ਤਾਂ ਤੇ ਸੀ ਸਾਰਾ ਕੁਛ।
ਹਾਂ ਭਾਈ, ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਬੋਲਾਂ ਇੱਧਰ ਆ ਵੀ। ਦੋ ਸੌ ਵੀਹ ਰੁਪਿਆ ਬੋਲਾਂਗੇ ਨਾ? ਦੋ ਸੌ ਵੀਹ ਰੁਪਏ ਅੰਕਲ ਜੀ।